ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਕਰਨ ਤੁਸੀਂ ਸਾਰੇ ਹੱਸਦੇ ਰਹੋ, ਵਸਦੇ ਰਹੋ, ਹਮੇਸ਼ਾ ਤੰਦਰੁਸਤ ਰਹੋ ਅਤੇ ਚੜ੍ਹਦੀ ਕਲਾ ਵਿੱਚ ਰਹੋ, ਕਿਉਂਕਿ ਸਾਡਾ ਇੱਕੋ ਹੀ ਉਦੇਸ਼ ਰਹਿੰਦਾ ਹੈ ਕਿ ਅਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੀ ਰਹਿਣਾ ਹੈ। ਤੇ ਅੱਜ ਗੁਰੂ ਪਿਆਰਿਓ, ਜਿਹੜਾ ਮੇਰਾ ਸੰਦੇਸ਼ ਹੈ ਉਹ ਇਹ ਹੈ ਕਿ ਅਸੀਂ ਹਮੇਸ਼ਾ ਹੀ ਬੋਲਦੇ ਰਹਿੰਦੇ ਹਾਂ ਕਿ ਸਾਡੇ ਕਾਰਜ ਅਧੂਰੇ ਰਹਿੰਦੇ ਹਨ, ਕਦੇ ਵੀ ਸਾਡੇ ਕਾਰਜ ਪੂਰੇ ਨਹੀਂ ਰਹਿ ਪੂਰੇ ਨਹੀਂ ਹੁੰਦੇ। ਪਰਮਾਤਮਾ ਹਮੇਸ਼ਾ ਹੀ ਸਾਡੇ ਕਾਰਜ ਜਿਹੜੇ ਨੇ ਉਹ ਪੂਰੇ ਕਰਦੇ ਹਨ, ਪਰ ਸਾਡੇ ਕਾਰਜ ਅਧੂਰੇ ਪਤਾ ਕਦੋਂ ਰਹਿ ਜਾਂਦੇ ਹਨ? ਜਦੋਂ ਅਸੀਂ ਪਰਮਾਤਮਾ ਦਾ ਪੱਲਾ ਫੜ ਕੇ ਤੇ ਅਸੀਂ ਵਾਪਸ ਆਪਣੇ ਪੈਰ ਮੋੜ ਲੈਂਦੇ ਹਾਂ। ਅਸੀਂ ਇੱਕ ਵਾਰੀ ਪਰਮਾਤਮਾ ਦਾ ਪੱਲਾ ਫੜਦੇ ਹਾਂ ਤੇ ਪਰਮਾਤਮਾ ਕਦੇ ਵੀ ਸਾਡੀ ਬਾਂਹ ਨਹੀਂ ਛੱਡਦਾ, ਪਰ ਅਸੀਂ ਇਨਸਾਨ ਇਸ ਤਰ੍ਹਾਂ ਦੇ ਹਾਂ ਕਿ ਅਸੀਂ ਪਰਮਾਤਮਾ ਦੀ ਬਾਂਹ ਜਿਹੜੀ ਆ ਉਹ ਬਹੁਤ ਹੀ ਜਲਦੀ ਛੱਡ ਦਿੰਦੇ ਹਾਂ, ਜਿਵੇਂ ਕਿ ਅਸੀਂ ਬਹੁਤ ਜਲਦੀ ਹੀ ਡੋਲ ਜਾਂਦੇ ਹਾਂ ਜਦੋਂ ਸਾਡਾ ਕੋਈ ਕਾਰਜ ਸਿੱਧ ਨਹੀਂ ਹੁੰਦਾ। ਤੇ ਇਸ ਧਰਤੀ ਦੇ ਉੱਤੇ ਮੈਨੂੰ ਨਹੀਂ ਲੱਗਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਤੋਂ ਵੱਡਾ ਸਾਨੂੰ ਹੋਰ ਕੋਈ ਵੀ ਮਿਲ ਸਕਦਾ ਹੈ, ਜਿਸ ਦੇ ਵਿੱਚੋਂ ਹੀ ਸਾਨੂੰ ਬਹੁਤ ਸਾਰੇ ਫੁਰਮਾਨ ਮਿਲ ਜਾਂਦੇ ਹਨ ਕਿ ਸਾਨੂੰ ਕਿਵੇਂ ਆਪਣੇ ਜੀਵਨ ਦੇ ਵਿੱਚ ਉਹ ਫੁਰਮਾਨ ਜਿਹੜੇ ਨੇ ਉਹ ਅਪਣਾਉਣੇ ਚਾਹੀਦੇ ਨੇ, ਕਿਵੇਂ ਆਪਣੇ ਕਾਰਜ ਜਿਹੜੇ ਨੇ ਉਹ ਸਿੱਧ ਕਰਨੇ ਚਾਹੀਦੇ ਨੇ। ਕਿਉਂਕਿ ਜਿਸ ਦੇ ਪਿੱਠ ਦੇ ਉੱਤੇ ਵਾਹਿਗੁਰੂ ਜੀ ਦਾ ਹੱਥ ਹੋਵੇ ਨਾ, ਉਸਦੇ ਕਾਰਜ ਕਦੇ ਵੀ ਅਧੂਰੇ ਨਹੀਂ ਰਹਿ ਸਕਦੇ। ਸਾਨੂੰ ਕਦੇ ਵੀ ਯਕੀਨ ਨਹੀਂ ਹੋਣਾ, ਪਰ ਸੱਚਾਈ ਇਹ ਹੈ, ਜਿਸ ਦੇ ਪਰਮਾਤਮਾ ਨੇ ਮਿਹਰ ਕਰਨੀ ਹੈ ਨਾ, ਇੱਕ ਵਾਰ ਦਿਲ ਤੋਂ ਉਹ ਬੰਦਾ ਉਸਨੂੰ ਚਿੱਤ ਕੇ ਵੇਖੇ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ ਕਿ ਜੋ ਜੋ ਚਿਤਵੇ ਸਾਧ ਜਨ ਸੁਨ ਤਾ ਮਾਨ, ਕਿ ਜੋ ਜੋ ਪਰਮਾਤਮਾ ਨੂੰ ਉਚਾਰਦਾ ਹੈ, ਜੋ ਜੋ ਪਰਮਾਤਮਾ ਦੀ ਗੁਰਬਾਣੀ ਪੜ੍ਹਦਾ ਹੈ, ਜੋ ਜੋ ਆਪਣੇ ਮੁਖ ਚੋਂ ਹਮੇਸ਼ਾ ਵਾਹਿਗੁਰੂ ਦਾ ਨਾਮ ਲੈਂਦਾ ਰਹਿੰਦਾ ਹੈ, ਪਰਮਾਤਮਾ ਉਸ ਨੂੰ ਹਰ ਜਗ੍ਹਾ ਤੇ ਮਾਣ ਦਿਵਾਉਂਦੇ ਹਨ। ਜੇ ਕੋਈ ਪਰਮਾਤਮਾ ਦੀ ਬਾਂਹ ਫੜ ਲਵੇ ਤਾਂ ਵਾਹਿਗੁਰੂ ਆਪ ਮਾਣ ਦਿਵਾਉਣ ਲੱਗ ਜਾਂਦੇ ਹਨ, ਉਸਦੇ ਕਾਰਜ ਸਾਰੇ ਹੀ ਰਾਸ ਹੁੰਦੇ ਹਨ। ਜਿਵੇਂ ਕਿ ਹੋਰ ਵੀ ਗੁਰਬਾਣੀ ਦੇ ਵਿੱਚ ਲਿਖਿਆ ਗਿਆ ਹੈ ਕਿ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਪਰਮਾਤਮਾ ਹਮੇਸ਼ਾ ਹੀ ਸਾਡੇ ਅੰਗ ਸੰਗ ਰਹਿੰਦੇ ਹਨ, ਹਮੇਸ਼ਾ ਹੀ ਸਾਡੇ ਕਾਰਜ ਸਵਾਰਦੇ ਹਨ, ਪਰ ਅਸੀਂ ਕੀ ਕਰਦੇ ਹਾਂ? ਅਸੀਂ ਬਹੁਤ ਹੀ ਜਲਦੀ ਡੋਲ ਜਾਂਦੇ ਹਾਂ ਤੇ ਪਰਮਾਤਮਾ ਤੇ ਵਿਸ਼ਵਾਸ ਨਹੀਂ ਕਰਦੇ। ਸੋ ਗੁਰੂ ਪਿਆਰਿਓ, ਤੁਸੀਂ ਪਰਮਾਤਮਾ ਤੇ ਵਿਸ਼ਵਾਸ ਕਰਨਾ ਸਿੱਖੋ, ਕਿਉਂਕਿ ਇਹ ਵੀ ਮੇਰੀ ਇੱਕ ਜ਼ਿੰਦਗੀ ਦਾ ਐਕਸਪੀਰੀਅੰਸ ਹੈ, ਕਿਉਂਕਿ ਮੇਰੇ ਕਾਰਜ ਬਹੁਤ ਸਾਰੇ ਜਿਹੜੇ ਸੀ ਕਦੀ ਵੀ ਸਿੱਧ ਨਹੀਂ ਸੀ ਹੁੰਦੇ ਹੈਗੇ, ਪਰ ਮੈਂ ਹਮੇਸ਼ਾ ਹੀ ਪਰਮਾਤਮਾ ਦੀ ਬਾਂਹ ਫੜ ਕੇ ਰੱਖੀ। ਮੈਂ ਪਰਮਾਤਮਾ ਦੀ ਤੋਂ ਇਲਾਵਾ ਹੋਰ ਕਦੀ ਵੀ ਕਿਸੇ ਵੱਲ ਆਪਣੀ ਬਾਂਹ ਨਹੀਂ ਵਧਾਈ, ਕਿਉਂਕਿ ਹਮੇਸ਼ਾ ਮੈਂ ਬਾਂਹ ਆਪਣੀ ਬਾਂਹ ਜਿਹੜੀ ਉਹ ਪਰਮਾਤਮਾ ਵੱਲ ਵਧਾਈ ਤੇ ਪਰਮਾਤਮਾ ਨੇ ਮੇਰਾ ਪੱਲਾ ਐਵੇਂ ਹੀ ਘੁੱਟ ਕੇ ਫੜ ਕੇ ਰੱਖਿਆ ਤੇ ਮੈਨੂੰ ਕਿਸੇ ਵੀ ਗਲਤ ਕਦਮ ਵੱਲ ਮੈਨੂੰ ਜਾਣ ਨਹੀਂ ਦਿੱਤਾ, ਗ ਗਲਤ ਕੰਮ ਨਹੀਂ ਮੈਨੂੰ ਕੋਈ ਜ਼ਿੰਦਗੀ ਵਿੱਚ ਕਰਨ ਦਿੱਤਾ। ਦੁੱਖ ਮੈਂ ਬਹੁਤ ਜ਼ਿੰਦਗੀ ਵਿੱਚ ਵੇਖੇ ਨੇ, ਪਰ ਜਦੋਂ ਪਰਮਾਤਮਾ ਜੀ ਸਾਨੂੰ ਉਹ ਦੁੱਖਾਂ ਦੇ ਵਿੱਚੋਂ ਲੰਘਾਉਂਦੇ ਹਨ ਤੇ ਸਾਡੀ ਜ਼ਿੰਦਗੀ ਖੁਸ਼ਹਾਲ ਕਰਦੇ ਹਨ, ਤੇ ਫਿਰ ਸਾਨੂੰ ਸਮਝ ਆਉਂਦੀ ਹੈ ਕਿ ਅਸੀਂ ਪਰਮਾਤਮਾ ਦਾ ਪੱਲਾ ਫੜਿਆ ਸੀ ਤੇ ਕਦੀ ਛੱਡਿਆ ਨਹੀਂ, ਤੇ ਅੱਜ ਪਰਮਾਤਮਾ ਨੇ ਸਾਨੂੰ ਬਹੁਤ ਕੁਝ ਦੇ ਦਿੱਤਾ ਹੈ।
ਸੋ ਇਸੇ ਕਰਕੇ ਪਰਮਾਤਮਾ ਸਾਨੂੰ ਜਿਹੜੇ ਨੇ ਉਹ ਪਰਖਦੇ ਰਹਿੰਦੇ ਹਨ ਕਿ ਜਿਹੜਾ ਮੇਰਾ ਸੇਵਕ ਹੈ ਉਹ ਕਿੰਨੀ ਕੁ ਦੇਰ ਤੱਕ ਮੇਰਾ ਬਣ ਕੇ ਰਹਿ ਸਕਦਾ ਹੈ। ਸੋ ਕਿਉਂ ਨਾ ਅਸੀਂ ਸਾਰੇ ਜਾਣੇ ਹਮੇਸ਼ਾ ਹੀ ਵਾਹਿਗੁਰੂ ਜੀ ਦੇ ਹੋ ਜਾਈਏ, ਹਮੇਸ਼ਾ ਹੀ ਉਹਨਾਂ ਦਾ ਪੱਲਾ ਫੜ ਕੇ ਰੱਖੀਏ। ਸੋ I hope ਤੁਹਾਨੂੰ ਮੇਰੇ ਅੱਜ ਦੇ ਵਿਚਾਰ ਵਧੀਆ ਲੱਗਣਗੇ। ਜੇਕਰ ਤੁਹਾਨੂੰ ਮੇਰੇ ਵਿਚਾਰ ਵਧੀਆ ਲੱਗਦੇ ਹਨ ਤਾਂ ਪਲੀਜ਼ ਜ਼ਰੂਰ ਤੁਸੀਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਲਾਈਕ ਕਰਦੇ ਹੋ ਤਾਂ ਸਾਨੂੰ ਪਤਾ ਚੱਲ ਜਾਂਦਾ ਹੈ ਕਿ ਤੁਸੀਂ ਸਾਡੀ ਵੀਡੀਓ ਵੇਖ ਰਹੇ ਹੋ ਅਤੇ ਪਸੰਦ ਕਰ ਰਹੇ ਹੋ, ਅਤੇ ਇਸ ਕਰਕੇ ਸਾਡਾ ਨੈਕਸਟ ਟਾਈਮ ਵੀ ਫਿਰ ਦਿਲ ਕਰਦਾ ਹੈ ਕਿ ਅਸੀਂ ਹੋਰ ਆਪਣੇ ਜਿਹੜੇ ਐਕਸਪੀਰੀਅੰਸ ਨੇ ਜੀਵਨ ਦੇ ਉਹ ਤੁਹਾਡੇ ਅੱਗੇ ਸ਼ੇਅਰ ਕਰੀਏ। ਸੋ ਪਲੀਜ਼ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਕਿਉਂਕਿ ਮੇਰੇ ਕੋਲੋਂ ਐਕਚੁਅਲੀ ਟਾਈਮ ਬਹੁਤ ਘੱਟ ਹੁੰਦਾ ਹੈ। ਮੇਰੀ ਜੀਵਨ ਦੇ ਬਹੁਤ ਸਾਰੇ ਐਕਸਪੀਰੀਅੰਸ ਨੇ, ਤੀਹ ਸਾਲ ਦੇ ਵਿੱਚ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਹੋਇਆ, ਮੈਂ ਸਾਰੇ ਹੀ ਤੁਹਾਨੂੰ ਦੱਸਾਂਗੀ।
ਵਾਹਿ।